ਹੈਲੋ, ਹਾਂਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube YouTube channel Hardeep ਸਿਲਾਈ ਕਢਾਈ ਸੈਂਟਰ। ਅੱਜ ਅਸੀਂ ਤੁਹਾਨੂੰ ਬਿਲਕੁਲ ਸਿੰਪਲ ਤਰੀਕੇ ਨਾਲ ਪੰਜਾਬੀ ਸੂਟ ਦੀ ਕਟਿੰਗ ਦੱਸਾਂਗੇ, ਜਿਹੜਾ ਕਿ ਬਹੁਤ ਹੈਵੀ ਨਾਪ ਆ। ਹੈਵੀ ਨਾਪ ਜਾਣੀ ਕਿ ਜਿਹਦੀ ਬ੍ਰੈਸਟ ਪੱਚੀ ਚੌਵੀ ਇੰਨੀ ਹੈਵੀ ਆ, ਅਤੇ ਉਹਦੇ ਅਕੋਰਡਿੰਗ ਅਸੀਂ ਤੁਹਾਨੂੰ ਸੂਟ ਦੀ ਕਟਿੰਗ ਦੱਸਾਂਗੇ। ਇਹ ਮੈਂ ਦੋ ਪੱਲੇ ਲਾ ਲਏ ਆ, ਫਰੰਟ ਤੇ ਬੈਕ ਇੱਕ ਦੂਜੇ ਦੇ ਉੱਪਰ ਰੱਖ ਲਿਆ। ਇਹ ਉਹਦੇ ਵਿੱਚੋਂ ਜਿਹੜਾ ਕੱਪੜਾ ਬਚਿਆ, ਇਹਦੇ ਵਿੱਚੋਂ ਆਪਾਂ ਉਹਦੀਆਂ ਬਾਅਦ ਵਿੱਚ ਬਾਹਾਂ ਕੱਟਾਂਗੇ ਜੀ। ਠੀਕ ਹੈ, ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਪਹਿਲਾਂ ਹੈਵੀ ਨਾਪ ਦੀ ਕਟਿੰਗ, ਤੀਰਾ ਕਿੰਨਾ ਲੈਣਾ ਆਪਾਂ ਨੇ, ਨਾਰਮਲ ਸਟੈਂਡਰਡ ਸਾਈਜ਼ ਦੀ ਪਲੇਟਸ ਕੀ ਹੁੰਦੀਆਂ ਨੇ, ਇਹ ਤੁਹਾਨੂੰ ਮੈਂ ਐਂਡ ਤੇ ਦੱਸੂੰਗੀ ਵੀਡੀਓ ਦੇ ਵਿੱਚ। ਹਾਂਜੀ, ਪਹਿਲਾਂ ਆਪਾਂ ਇਹ 'ਚ ਜਿਹੜੀ ਬਾਅਦ ਘਾਟ ਆ ਉੱਪਰ ਉਹਨੂੰ ਕੱਟ ਦਾਂਗੇ, ਕੱਪੜੇ ਨੂੰ ਬਿਲਕੁਲ ਸਿੱਧਾ ਕਰ ਲਾਂਗੇ। ਬਿਲਕੁਲ। ਹੁਣ ਆਪਾਂ ਇਸ ਸੂਟ ਨੂੰ ਉੱਪਰੋਂ ਬਿਲਕੁਲ ਇਹਦੀ ਬਾਅਦ ਘਾਟ ਸੀ ਜਿਹੜੀ ਕੱਟ ਲਈ, ਕੱਟ ਕੇ ਬਿਲਕੁਲ ਇਹਨੂੰ ਸਿੱਧਾ ਕਰ ਲਿਆ। ਹੁਣ ਆਪਾਂ ਬੈਕ ਪੱਲਾ ਇੱਕ ਇੰਚ ਵਾਧਾ ਵਧਾ ਕੇ ਕੱਟਦੇ ਹਾਂ। ਕਿਉਂ ਕੱਟਦੇ ਹਾਂ? ਤਾਂ ਕਿ ਜਿਹੜਾ ਬੈਕ ਗਲਾ ਵਾ ਉਹ ਪਿੱਛੇ ਨੂੰ ਨਾ ਜਾਵੇ, ਫਰੰਟ ਗਲਾ ਜਿਹੜਾ ਪਿੱਛੇ ਨੂੰ ਨਾ ਜਾਵੇ। ਜ਼ਿਆਦਾਤਰ ਜਿਹੜਾ ਹੈਵੀ ਸਾਈਜ਼ ਆ ਉਹਦੇ 'ਚ ਇਹ ਪ੍ਰੋਬਲਮ ਰਹਿੰਦੀ ਹੈ, ਜਿਹੜਾ ਫਰੰਟ ਗਲਾ ਵਾ ਉਹ ਬੈਕ ਸਾਈਡ ਨੂੰ ਜਾਈ ਜਾਂਦਾ, ਅਤੇ ਉਹਦੇ ਕਰਕੇ ਜਿਹੜਾ ਕਸਟਮਰ ਆ ਉਹ ਆਪਾਂ ਨੂੰ ਇਹ ਕਹਿੰਦਾ ਵੀ ਮੇਰਾ ਗਲਾ ਪਿੱਛੇ ਨੂੰ ਜਾ ਰਿਹਾ। ਉਹਦੇ ਕਰਕੇ ਆਪਾਂ ਇੱਕ ਇੰਚ ਜਿਹੜਾ ਪਿਛਲਾ ਪੱਲਾ ਉਹ ਵਧਾ ਕੇ ਕੱਟਾਂਗੇ। ਹਾਂਜੀ, ਇਹਦਾ ਜਿਹੜਾ ਤੀਰਾ ਉਹ ਆਪਾਂ ਲਵਾਂਗੇ ਤੇਰਾਂ ਇੰਚ, ਕਿਉਂਕਿ ਹੈਵੀ ਸਾਈਜ਼ ਆ, ਆਪਾਂ ਤੇਰਾਂ ਇੰਚ ਤੀਰਾ ਲਵਾਂਗੇ, ਜਿਹੜਾ ਕਿ ਉਹਦਾ ਹਾਫ ਹੁੰਦਾ ਸਾਢੇ ਛੇ ਇੰਚ, ਸਾਢੇ ਛੇ ਇੰਚ। ਅਤੇ ਜਿਹੜੇ ਇਹਦੇ ਮੋਢੇ ਆ ਉਹ ਸੱਤ ਇੰਚ। ਬੈਕ ਪੱਲਾ ਇੱਕ ਇੰਚ ਆ ਤਾਂ ਉਹ ਅੱਠ ਇੰਚ ਰਹੂਗਾ, ਫਰੰਟ ਆ ਜਿਹੜਾ ਉਹ ਸੱਤ ਇੰਚ ਰਹੂਗਾ। ਇਹਨੂੰ ਆਪਾਂ ਬਿਲਕੁਲ ਸਿੱਧਾ ਕਰ ਲਾਂਗੇ। ਹੁਣ ਆਪਾਂ ਇਹਦਾ ਇੱਥੋਂ ਬ੍ਰੈਸਟ ਦਾ ਨਾਪ ਲਾਵਾਂਗੇ। ਬ੍ਰੈਸਟ ਇਹਨਾਂ ਦੀ ਹੈਗੀ ਇੱਥੋਂ ਚੌਵੀ ਇੰਚ, ਤਾਂ ਇੱਥੇ ਆਪਾਂ ਚੌਵੀ ਤੇ ਨਿਸ਼ਾਨ ਲਾ ਕੇ ਇਹਦਾ ਜਿਹੜਾ ਮੋਢੇ ਦੀ ਕਟਿੰਗ ਇੱਦਾਂ ਕਾਟ ਪਾ ਦਾਂਗੇ। ਇਹ ਜਿਹੜਾ ਅੱਧਾ ਇੰਚ ਆਪਾਂ ਅੱਗੇ ਨੂੰ ਪਾਏ, ਇਹਦੇ ਕਰਕੇ ਆਪਣਾ ਇੱਥੇ ਜਿਹੜਾ ਇੱਥੇ ਝੋਲ ਪੈਂਦਾ ਉਹ ਨਹੀਂ ਪਊਗਾ, ਉਹਦੇ ਕਰਕੇ ਅੱਧਾ ਇੰਚ ਆਪਾਂ ਨੇ ਅੱਗੇ ਕਰਕੇ ਲਾਇਆ ਆ। ਇਹਦੀ ਬੈਕ ਸਾਈਡ ਦੇ ਮੋਢੇ ਦੀ ਕਟਿੰਗ ਆ। ਇਹਦੀਆਂ ਪਲੇਟਸ ਹੈਗੀਆਂ ਨੇ, ਇਹਦੀਆਂ ਜਿਹੜੀਆਂ ਪਲੇਟਸ ਨੇ ਉਹ ਗਿਆਰਾਂ ਇੰਚ ਤੇ ਨੇ, ਸਾਢੇ ਗਿਆਰਾਂ ਤੇ ਰੈਡੀ ਨੇ। ਪਲੇਟਸ ਆ ਜਿਹੜੀਆਂ ਸਾਢੇ ਗਿਆਰਾਂ ਤੇ ਰੈਡੀ, ਤਾਂ ਆਪਾਂ ਇਹਨੂੰ ਅੱਧਾ ਇੰਚ ਵਧਾ ਕੇ ਕੱਟਾਂਗੇ। ਆਪਾਂ ਇਹਦਾ ਨਿਸ਼ਾਨ ਲਾਵਾਂਗੇ ਬਾਰਾਂ ਇੰਚ ਤੇ। ਬਾਰਾਂ ਇੰਚ ਇਹਨਾਂ ਦੀ ਲੰਬਾਈ ਆ। ਇਹ ਕੱਟ ਵਿੱਚ ਸਿਲਾਈ ਦੇ ਆ ਕੇ ਸਾਢ ਅੱਧਾ ਇੰਚ ਸਿਲਾਈ 'ਚ ਆ ਜਾਊਗਾ, ਸਾਢੇ ਗਿਆਰਾਂ ਤਿਆਰ ਰਹਿ ਜਾਣਗੀਆਂ। ਅਤੇ ਜਿਹੜੀ ਚੌੜਾਈ ਆ ਪਲੇਟ ਦੀ ਉਹ ਹੈਗੀ ਚਾਰ ਇੰਚ, ਕਿਉਂਕਿ ਹੈਵੀ ਸਾਈਜ਼ ਆ ਤਾਂ ਇਹ ਚਾਰ ਇੰਚ ਆ, ਨਹੀਂ ਤਾਂ ਇਹ ਘੱਟ ਹੋਵੇ ਤਾਂ ਤਿੰਨ ਤੋਂ ਸਟਾਰਟ ਹੋ ਜਾਂਦੀਆਂ ਨੇ ਪਲੇਟਾਂ। ਘੱਟ ਤੋਂ ਘੱਟ ਆਪਾਂ ਤਿੰਨ ਇੰਚ ਤੋਂ ਪਾਉਂਦੇ ਹਾਂ। ਇਹ ਹੈਵੀ ਸਾਈਜ਼ ਆ ਤਾਂ ਆਪਾਂ ਚਾਰ ਤੋਂ ਵੀ ਪਾ ਸਕਦੇ ਹਾਂ, ਇੱਦੋਂ ਜ਼ਿਆਦਾ ਹੈਵੀ ਹੋਵੇ ਤਾਂ ਸਾਢੇ ਚਾਰ 'ਤੇ। ਜਿਹੜਾ ਇੱਥੋਂ ਲਾਉਣਾ ਇਹ ਢਾਈ ਇੰਚ 'ਤੇ ਲਾਉਣਾ, ਇਹਦੇ ਬਿਲਕੁਲ ਬਰਾਬਰ ਲਾਉਣਾ। ਅਤੇ ਇਹਦੀ ਜਿਹੜੀ ਪਲੇਟਸ ਦਾ ਆਹ ਅੱਧਾ ਅੱਧ ਕਰਕੇ ਇਹਨੂੰ ਇੱਦਾਂ ਸਾਈਡ ਤੋਂ ਉੱਧਰ ਨੂੰ ਕਰ ਦੇਣਾ।
ਜਿਹੜੀ ਉੱਪਰਲੀ ਪਲੇਟ ਆ ਇਹਦੀ, ਇਹਦਾ ਵੀ ਸਾਈਜ਼ ਆਪਾਂ ਇੱਥੋਂ ਢਾਈ ਇੰਚ ਤੇ ਲਾਵਾਂਗੇ, ਢਾਈ ਇੰਚ ਤੋਂ ਇੱਥੋਂ ਇਹਨੂੰ ਇੱਦਾਂ ਲਾਵਾਂਗੇ। ਠੀਕ ਹੈ ਜੀ। ਇਹ ਸੀ ਆਪਣੇ ਸੂਟ ਦੇ ਸਾਰੇ ਨਿਸ਼ਾਨ ਲੱਗ ਗਏ, ਜਿਹੜੇ ਆਪਾਂ ਸਿੰਪਲ ਪੰਜਾਬੀ 'ਚ ਆਮ ਸਟਿਚਿੰਗ ਕਰਦੇ ਹਾਂ, ਉਹ ਜਿਹੜੇ ਟੇਲਰਾਂ ਵਾਲੀ ਆ ਉਹ ਨਹੀਂ ਸਾਰਿਆਂ ਨੂੰ ਸਮਝ ਆਉਂਦੀ, ਇਹਦੇ ਕਰਕੇ ਸਿੰਪਲ ਨਾਪ ਲੱਗ ਗਿਆ ਆਪਣੇ। ਉਸ ਤੋਂ ਬਾਅਦ ਜਿਹੜਾ ਫਿਟਿੰਗ ਦਾ ਜਾਂ ਕਮਰ ਦਾ ਜਾਂ ਹਿੱਪ ਦਾ ਨਾਪ ਆ, ਉਹ ਆਪਾਂ ਬਾਅਦ 'ਚੋਂ ਲਾਵਾਂਗੇ। ਇਹ ਆਪਣੀ ਫਰੰਟ ਮੋਢੇ ਦੀ ਤੇ ਬੈਕ ਮੋਢੇ ਦੀ ਕਟਿੰਗ ਹੋ ਗਈ ਆ, ਤੇ ਜਿਹੜੇ ਹੁਣ ਇਹਦੇ ਪਲੇਟਾਂ ਦੇ ਨਾਪ ਨੇ ਉਹ ਆਪਾਂ ਦੂਸਰੀ ਸਾਈਡ ਵੀ ਲਾਉਣੇ ਆ। ਆਪਾਂ ਜਿਹੜੀ ਸੂਈ ਹੁੰਦੀ ਆ ਸਿੰਪਲ ਵੱਡੀ ਵੱਡੀ ਸੂਈ, ਇਹਦੇ ਨਾਲ ਆਪਾਂ ਇਹਨਾਂ ਦੇ ਨਿਸ਼ਾਨ ਜਿਹੜੇ ਆ ਉਹ ਪਿੱਛੇ ਵੀ ਇਦਾਂ ਉਹਦੇ ਉੱਪਰ ਲਾ ਲਾਂਗੇ। ਲਾ ਕੇ ਇਹਨੂੰ ਇਦਾਂ ਬੈਕ ਕਰਕੇ ਜਿੱਥੇ ਸੂਈ ਨਿਕਲੂਗੀ ਉੱਥੇ ਆਪਾਂ ਉਹਦੇ ਨਿਸ਼ਾਨ ਪਲੇਟਸ ਤੇ ਬਾਕੀ ਪੱਲਿਆਂ ਤੇ ਵੀ ਇਦਾਂ ਲੱਗ ਜਾਣਗੇ। ਇੱਦਾਂ ਹੀ ਆਪਾਂ ਬਾਕੀ ਦੇ ਨਾਪ ਵੀ ਸਾਰੇ ਪਲੇਟਾਂ ਦੇ ਸਾਰੀਆਂ ਦੇ ਲਾ ਲਾਂਗੇ। ਥੋੜ੍ਹਾ ਜਿਹਾ ਇਹਦਾ ਹੁਣ ਆਪਾਂ ਜੀ ਬੈਕ ਗਲਾ ਕੱਟਾਂਗੇ। ਫਰੰਟ ਪੱਲਾ ਜਿਹੜਾ ਆਪਾਂ ਪਿੱਛੇ ਕਰਤਾ, ਆਪਾਂ ਇਹਦੇ ਬੈਕ ਗਲੇ ਦੀ ਕਟਿੰਗ ਕਰਾਂਗੇ। ਜਿਹੜਾ ਬੈਕ ਗਲਾ ਉਹ ਆਪਾਂ ਸਿਰਫ ਸਵਾ ਦੋ ਇੰਚ ਤੇ ਨਿਸ਼ਾਨ ਲਾਉਣਾ, ਸਵਾ ਦੋ ਤੇ, ਤੇ ਡੀਪ ਹੈਗਾ ਇਹ ਛੇ। ਹਾਂਜੀ, ਇਹ ਆਪਾਂ ਸੂਟ ਦੀ ਕਟਿੰਗ ਕਰ ਲਈ ਹੈ। ਇਹ ਜਿਹੜੀ ਕਟਿੰਗ ਹੈ ਇਹ ਆਪਾਂ ਆਮ ਘਰਾਂ ਵਿੱਚ ਜਿਹੜੀਆਂ ਮੇਰੀਆਂ ਬੀਬੀਆਂ ਭੈਣਾਂ ਸੂਟ ਸਿਉਂ ਸਕਦੀਆਂ ਨੇ ਉਹਨਾਂ ਵਾਸਤੇ ਆ। ਜਿਹੜੇ ਟੀਕਾਂ ਵਾਲੇ ਜਾਂ ਦੱਸਦੇ ਨੇ, ਟੇਲਰ ਦੱਸਦੇ ਨੇ, ਉਹ ਸਮਝ ਉਹਨਾਂ ਨੂੰ ਨਹੀਂ ਆਉਂਦੀ। ਇਹਦੇ ਕਰਕੇ ਆਪਾਂ ਪੰਜਾਬੀ 'ਚ ਜਮਾਂ ਸਿੰਪਲ ਕਟਿੰਗ ਦੱਸੀ ਆ। ਇਹਦੀ ਸਟਿਚਿੰਗ ਵੀ ਆਪਾਂ ਦੱਸਾਂਗੇ। ਇਹ ਇਹਦੀ ਫਿਟਿੰਗ ਦੇਖਣ, ਸਟਿਚਿੰਗ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।